ਛੋਟੇ ਪੋਤਿਆਂ ਨੂੰ ਚੁੱਕ ਗੋਦ 'ਚ ਖਿਡਾਂਵਦੀ, ਦਾਦੇ ਬਾਪ ਦੀ ਬਹਾਦਰੀ ਦੀ ਬਾਤ ਪਾਵਦੀ। ਰਾਤ ਠੰਡੜੀ ਤੇ ਹਿੱਕ ਨਾਲ ਲਾਏ ਲਾਲ ਵੀ, ਸੀਨੇ ਲਾਲਾਂ ਦੇ ਬਹਾਦਰੀ ਵੀ ਬੇਮਿਸਾਲ ਵੀ। ਪਿਆਰੇ ਵਿਦਿਆਰਥੀਓ, ਤੁਸੀਂ ਪਾਠ ਸਤਾਰਾਂ ਮਾਤਾ ਗੁਜਰੀ ਜੀ ਚੰਗੀ ਤਰ੍ਹਾਂ ਪੜ੍ਹ ਚੁੱਕੇ ਹੋ। ਅਸੀਂ ਇਸ ਪਾਠ ਵਿੱਚ ਦੇਖਿਆ ਕਿ ਮਾਤਾ ਗੁਜਰੀ ਜੀ ਸੇਵਾ, ਸਿਮਰਨ ਅਤੇ ਸਹਿਨਸ਼ੀਲਤਾ ਦੀ ਜਿਉਂਦੇ ਜਾਗਦੇ ਮਿਸਾਲ ਹਨ। ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਸਹਿਨਸ਼ੀਲਤਾ ਵਰਗਾ ਗੁਣ ਅਪਣਾਉਣਾ ਚਾਹੀਦਾ ਹੈ। ਅੱਜ ਅਸੀਂ ਇਸ ਪਾਠ ਵਿੱਚ ਆਏ ਕੁਝ ਮੁਹਾਵਰਿਆਂ ਨੂੰ ਪੜ੍ਹਾਂਗੇ ਅਤੇ ਸਮਝਾਂਗੇ। ਤਾਂ ਆਓ ਫਿਰ ਸ਼ੁਰੂ ਕਰਦੇ ਹਾਂ।
ਪਹਿਲਾ ਸ਼ਬਦ ਹੈ ਜੋਤੀ ਜੋਤ ਸਮਾਉਣਾ, ਜਿਸ ਦਾ ਅਰਥ ਹੈ ਦੇਹ ਤਿਆਗਣਾ ਜਾਂ ਮਰਨਾ। ਬੱਚਿਓ, ਜਦੋਂ ਕੋਈ ਗੁਰੂ ਸਾਹਿਬਾਨ ਜਾਂ ਮਹਾਨ ਪੁਰਸ਼ ਆਪਣੀ ਜਿਸਮਾਨੀ ਦੇਹ ਨੂੰ ਤਿਆਗਦੇ ਹਨ ਤਾਂ ਉਸ ਨੂੰ ਜੋਤੀ ਜੋਤ ਸਮਾਉਣਾ ਕਿਹਾ ਜਾਂਦਾ ਹੈ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਉਨਤਾਲੀ ਨੂੰ ਕਰਤਾਰਪੁਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ ਅਤੇ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਬਹੁਤ ਛੋਟੀ ਉਮਰ ਵਿੱਚ ਹੀ ਜੋਤੀ ਜੋਤ ਸਮਾ ਗਏ। ਤਾਂ ਜੋਤੀ ਜੋਤ ਸਮਾਉਣਾ ਦਾ ਅਰਥ ਹੈ ਦੇਹ ਤਿਆਗਣਾ ਜਾਂ ਮਰਨਾ। ਦੂਸਰਾ ਸ਼ਬਦ ਹੈ ਪਾਲਣ ਪੋਸ਼ਣ ਕਰਨਾ, ਜਿਸ ਦਾ ਅਰਥ ਹੈ ਪਰਵਰਿਸ਼ ਕਰਨਾ। ਬੱਚਿਓ, ਤੁਸੀਂ ਆਪਣੇ ਮਾਤਾ-ਪਿਤਾ ਦੇ ਬੱਚੇ ਹੋ ਅਤੇ ਤੁਹਾਡੇ ਜਨਮ ਤੋਂ ਲੈ ਕੇ ਤੁਹਾਡੀ ਸਿਹਤ, ਪੜ੍ਹਾਈ ਅਤੇ ਹਰ ਤਰ੍ਹਾਂ ਦੀ ਲੋੜ ਨੂੰ ਤੁਹਾਡੇ ਮਾਤਾ-ਪਿਤਾ ਪੂਰਾ ਕਰਦੇ ਹਨ। ਇਸ ਨੂੰ ਹੀ ਪਾਲਣ ਪੋਸ਼ਣ ਕਿਹਾ ਜਾਂਦਾ ਹੈ। ਤਾਂ ਪਾਲਣ ਪੋਸ਼ਣ ਦਾ ਅਰਥ ਹੋਇਆ ਪਰਵਰਿਸ਼ ਕਰਨਾ। ਸ਼ਬਦ ਹੈ ਤਸੀਹੇ ਦੇਣਾ, ਜਿਸ ਦਾ ਅਰਥ ਹੈ ਕਸ਼ਟ ਦੇਣਾ। ਬੱਚਿਓ, ਤੁਸੀਂ ਪਾਠ ਵਿੱਚ ਪੜ੍ਹਿਆ ਹੀ ਹੈ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸਲਾਮ ਧਰਮ ਨਾ ਕਬੂਲਣ ਕਰਕੇ ਬਹੁਤ ਸਾਰੇ ਤਸੀਹੇ ਦਿੱਤੇ ਗਏ। ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਅਤੇ ਅੰਤ ਵਿੱਚ ਦੋਹੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਤਾਂ ਤਸੀਹੇ ਦੇਣ ਦਾ ਅਰਥ ਹੈ ਕਸ਼ਟ ਦੇਣਾ। ਅਗਲਾ ਸ਼ਬਦ ਹੈ ਸ਼ਹੀਦੀ ਦੇਣਾ, ਜਿਸ ਦਾ ਅਰਥ ਹੈ ਦੇਸ਼ ਜਾਂ ਧਰਮ ਦੀ ਖਾਤਰ ਜਾਨ ਵਾਰਨਾ। ਬੱਚਿਓ, ਸਾਡੇ ਦੇਸ਼ ਭਾਰਤ ਨੂੰ ਸੁਤੰਤਰ ਕਰਾਉਣ ਲਈ ਬਹੁਤ ਸਾਰੇ ਸ਼ਹੀਦਾਂ ਨੇ ਸ਼ਹੀਦੀ ਦਿੱਤੀ, ਜਿਵੇਂ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਅਤੇ ਸ਼ਹੀਦ ਊਧਮ ਸਿੰਘ। ਇਹਨਾਂ ਤੋਂ ਬਿਨਾਂ ਵੀ ਹੋਰ ਬਹੁਤ ਸਾਰੇ ਸ਼ਹੀਦਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸ਼ਹੀਦੀ ਦਿੱਤੀ। ਤਾਂ ਸ਼ਹੀਦੀ ਦਾ ਅਰਥ ਹੈ ਦੇਸ਼ ਜਾਂ ਧਰਮ ਦੀ ਖਾਤਰ ਜਾਨ ਵਾਰਨਾ।
ਅਗਲਾ ਸ਼ਬਦ ਹੈ ਤਪੱਸਿਆ ਕਰਨੀ, ਜਿਸ ਦਾ ਅਰਥ ਹੈ ਸਰੀਰਕ ਸੁੱਖਾਂ ਨੂੰ ਤਿਆਗ ਕੇ ਭਗਤੀ ਕਰਨੀ। ਬੱਚਿਓ, ਤੁਸੀਂ ਪਾਠ ਵਿੱਚ ਪੜ੍ਹਿਆ ਹੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਾਬਾ ਬਕਾਲੇ ਵੀਹ ਸਾਲ ਤਪੱਸਿਆ ਕੀਤੀ। ਬੱਚਿਓ, ਮਨ ਲਗਾ ਕੇ ਪੜ੍ਹਨਾ ਵੀ ਤਪੱਸਿਆ ਹੀ ਹੁੰਦੀ ਹੈ ਅਤੇ ਉਸ ਤਪੱਸਿਆ ਦਾ ਫਲ ਤੁਹਾਨੂੰ ਚੰਗੇ ਨੰਬਰਾਂ ਦੇ ਰੂਪ ਵਿੱਚ ਮਿਲਦਾ ਹੈ। ਤਾਂ ਤਪੱਸਿਆ ਕਰਨੀ ਦਾ ਅਰਥ ਹੈ ਸਰੀਰਕ ਸੁੱਖਾਂ ਨੂੰ ਤਿਆਗ ਕੇ ਭਗਤੀ ਕਰਨੀ। ਅਗਲਾ ਸ਼ਬਦ ਹੈ ਸਰਬੰਸ ਵਾਰਨਾ, ਜਿਸ ਦਾ ਅਰਥ ਹੈ ਸਾਰਾ ਪਰਿਵਾਰ ਵਾਰਨਾ। ਬੱਚਿਓ, ਤੁਹਾਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ, ਮਾਤਾ, ਚਾਰੋਂ ਪੁੱਤਰਾਂ ਨੂੰ ਕੌਮ ਦੀ ਖਾਤਰ ਵਾਰ ਦਿੱਤਾ ਸੀ। ਇਸੇ ਲਈ ਹੀ ਉਹਨਾਂ ਨੂੰ ਸਰਬੰਸ ਦਾਨੀ ਕਿਹਾ ਜਾਂਦਾ ਹੈ। ਤਾਂ ਸਰਬੰਸ ਵਾਰਨਾ ਦਾ ਅਰਥ ਹੈ ਸਾਰਾ ਪਰਿਵਾਰ ਵਾਰਨਾ।
ਘਰ ਦੇ ਕੰਮ ਵਿੱਚ ਬੱਚਿਓ, ਤੁਸੀਂ ਇਹਨਾਂ ਮੁਹਾਵਰਿਆਂ ਨੂੰ ਹੀ ਸੁੰਦਰ ਲਿਖਾਈ ਵਿੱਚ ਆਪਣੀ ਕਾਪੀ ਤੇ ਕਰਨਾ ਹੈ। ਉਸ ਕੰਮ ਨੂੰ ਆਪਣੇ ਅਧਿਆਪਕ ਜੀ ਤੋਂ ਚੈੱਕ ਵੀ ਕਰਵਾਉਣਾ ਹੈ।